Lehar India News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਆਪਣਾ ਸੰਜੀਵ। ਦੋਸਤੋ, ਗੱਲ ਕਰੀਏ ਲੁਧਿਆਣੇ ਸ਼ਹਿਰ ਦੀ ਤਾਂ ਲੁਧਿਆਣੇ ਸ਼ਹਿਰ ਦੇ ਵਿੱਚ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਜੋ ਕਿ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ ਤੇ ਚੋਰਾਂ ਦੇ ਜੋ ਕਿ ਹੌਸਲੇ ਨੇ ਦਿਨੋਂ ਦਿਨ ਬੁਲੰਦ ਹੁੰਦੇ ਜਾ ਰਹੇ ਨੇ। ਤੇ ਇਸੇ ਤਰ੍ਹਾਂ ਪ੍ਰਸ਼ਾਸਨ ਦੇ ਵੀ ਕਿਤੇ ਨਾ ਕਿਤੇ ਸਵਾਲ ਖੜੇ ਹੁੰਦੇ ਨੇ ਕਿ ਚੋਰਾਂ ਦੇ ਹੌਸਲੇ ਇੱਦਾਂ ਵਧੇ ਕਿੱਧਰ ਨੇ, ਦਿਨ ਦਿਹਾੜੇ ਇਹ ਚੋਰੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਇਹਨਾਂ ਦਾ ਕੋਈ ਟਾਈਮ ਨਹੀਂ ਹੈਗਾ, ਚੋਰੀ ਦਿਨ ਹੋਵੇ ਰਾਤ ਹੋਵੇ, ਇਹਨਾਂ ਨੇ ਨਸ਼ੇ ਦੀ ਪੂਰਤੀ ਲਈ ਹਮੇਸ਼ਾ ਲੁੱਟਾਂ ਖੋਹਾਂ ਤੇ ਵਾਰਦਾਤਾਂ ਕਰਨੀਆਂ ਹੁੰਦੀਆਂ ਨੇ। ਇਸੇ ਤਰ੍ਹਾਂ ਹੀ ਅਸੀਂ ਅੱਜ ਗੁਰਪਾਲ ਨਗਰ ਨਿਊ ਪੰਜਾਬ ਕਲੀਨਿਕ ਤੇ ਪਹੁੰਚੇ, ਇੱਥੇ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਇੱਥੇ ਵੀ ਇੱਕ ਚੋਰੀ ਦਾ ਮਾਮਲਾ ਇੱਕ ਸਾਹਮਣੇ ਆਇਆ ਵਾ ਤੇ ਇਹ ਸਾਰੀ ਜਾਣਕਾਰੀ ਲਵਾਂਗੇ ਤੇ ਚੋਰੀ ਕਦੋਂ ਹੋਈ ਆ, ਕੀ ਟਾਈਮ ਸੀਗਾ ਤੇ ਕਿੰਨੇ ਜਾਣੇ ਸੀਗੇ ਚੋਰੀ ਕਰਨ ਵਾਲੇ ਤੇ ਕੀ ਕੀ ਇਹਨਾਂ ਦਾ ਸਮਾਨ ਚੋਰੀ ਹੋਇਆ ਸੀ, ਸਾਰੀ ਗੱਲਬਾਤ ਦੀ ਜਾਣਕਾਰੀ ਇਹਨਾਂ ਨਾਲ ਸਾਂਝੀ ਕਰਾਂਗੇ। ਹਾਂਜੀ ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਸਿਮਰਨਜੋਤ ਸਿੰਘ ਹੈ।
ਹਾਂਜੀ ਭਾਜੀ, ਕੀ ਮਾਮਲਾ ਜੀ ਇਹ?
ਮਾਮਲਾ ਜੀ ਇਹ ਹੈ, ਰਾਤ ਦੇ 1 ਵਜੇ, ਮਤਲਬ 1:55 ਤੋਂ ਲੈ ਕੇ ਤੇ 4 ਵਜੇ ਤੱਕ ਚੋਰੀ ਹੋਈ ਹੈ, ਠੀਕ ਹੈ। 1 ਵਜੇ ਤੋਂ ਲੈ ਕੇ 2 ਵਜੇ ਤੱਕ ਆਪਣਾ ਇਹਨਾਂ ਨੇ ਬਾਹਰ ਤਾਲੇ ਭੰਨੇ ਆ ਪਹਿਲਾਂ। ਉਸ ਤੋਂ ਬਾਅਦ ਇਹਨਾਂ ਨੇ ਸਾਈਡ ਦਾ ਜਿਹੜਾ ਗੇਟ ਆ ਉਹਦੇ ਤਾਲੇ ਭੰਨਣ ਦੀ ਕੋਸ਼ਿਸ਼ ਕੀਤੀ, ਉਹ ਭੰਨੇ ਨਹੀਂ ਗਏ ਅਤੇ ਉਹ ਕੱਢ ਕੇ ਲੈ ਗਏ, ਠੀਕ ਹੈ ਜੀ। ਇਹਦਾ ਗੇਟ ਖੁੱਲ੍ਹਿਆ ਨਹੀਂ, ਇਹਦੇ ਸੱਬਲ ਨਾਲ ਇਹਨਾਂ ਨੇ ਤਾਲੇ ਭੰਨੇ ਆ। ਤਾਲੇ ਭੰਨਣ ਤੋਂ ਬਾਅਦ ਨਾ ਤਾਲੇ ਭੰਨ ਕੇ ਇਹਨਾਂ ਨੇ ਅੱਗੇ ਗੇਟ ਖੋਲ੍ਹਿਆ। ਗੇਟ ਖੋਲ੍ਹ ਕੇ ਅੱਗੇ ਇਹਨਾਂ ਨੇ ਜਿਹੜਾ ਸਾਡਾ ਡਰਾਅਰ ਹੈਗਾ, ਮੇਨ ਸਾਡਾ ਟੇਬਲ ਹੈ, ਉਹਦਾ ਲੋਕ ਖੋਲ੍ਹ ਕੇ ਉਹਦੇ ਵਿੱਚੋਂ ਜਿਹੜੇ ਸਾਡੇ ਮਨੀ ਥੋੜ੍ਹੇ ਬਹੁਤੇ ਪਏ, ਜਿਹੜੇ ਪੈਸੇ ਪਏ ਸੀਗੇ, 20,000 ਰੁਪਈਆ, 20 ਤੋਂ 25,000 ਰੁਪਈਆ ਸੀਗਾ, ਉਹ ਇਹਨਾਂ ਨੇ ਚੋਰੀ ਕਰ ਲਿਆ।
ਤੇ ਸਰ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਇੱਥੇ ਚੋਰੀ ਹੋਈ? ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ, ਕਿਸੇ ਨੇ ਦੱਸਿਆ ਤੁਹਾਨੂੰ ਕਿ ਤੁਹਾਡੀ ਦੁਕਾਨ ਤੇ ਵਾਰਦਾਤ ਹੋਈ ਹੈ ਜੀ?
ਸਾਡੇ ਮਤਲਬ ਕਿ ਸਾਡੇ ਬਹੁਤ ਪੁਰਾਣੇ ਮਤਲਬ ਕਹਿ ਲਈਏ ਦੁਕਾਨਦਾਰ ਨੇ ਨਾਲ ਸਾਡੇ, ਜਿਨ੍ਹਾਂ ਦਾ ਸਾਡੇ ਕੋਲ ਸਾਨੂੰ ਪਤਾ ਲੱਗਿਆ ਕਿ ਜਦੋਂ ਇਹਨਾਂ ਸਾਨੂੰ ਫੋਨ ਆਇਆ ਸਵੇਰੇ ਵੀ ਸਾਡੇ ਤਾਲੇ ਖੁੱਲ੍ਹੇ ਆ ਜੀ, ਤਾਲੇ ਟੁੱਟੇ ਹੋਏ ਆ ਜੀ, ਸਾਨੂੰ ਤਾਂ ਪਤਾ ਲੱਗਿਆ ਵੀ ਇਹਨਾਂ ਨੇ ਜੋ ਦੱਸਿਆ।
ਤੇ ਸਰ, ਤੁਹਾਡੇ ਪੈਸੇ ਲੈ ਗਏ, ਪੈਸਿਆਂ ਤੋਂ ਇਲਾਵਾ ਹੋਰ ਕੀ ਕੀ ਲੈ ਕੇ ਗਏ ਨੇ ਇੱਥੋਂ?
ਹਾਲੇ ਸਿਰਫ ਸਾਡੇ ਪੈਸੇ ਹੀ ਗਏ ਨੇ।
ਤੇ ਪੈਸੇ ਕਿੰਨੀ ਗਿਣਤੀ ਸੀ ਪੈਸੇ?
20 ਤੋਂ 25,000 ਰੁਪਇਆ ਸੀਗਾ।
ਜੀ ਸਰ। ਤਾਂ ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਤਾਲੇ ਵੀ ਦਿਖਾਈ ਜਾਣਾ। ਦੇਖੋ ਜੀ ਤਾਲੇ ਕਿਸ ਤਰ੍ਹਾਂ, ਦੇਖੋ ਜੀ ਤਾਲੇ ਵੀ ਚੋਰੀ ਸੱਬਲ ਪਾ ਕੇ ਕਹਿ ਰਹੇ ਜੀ ਇਹਨਾਂ ਨੇ ਸ਼ਟਰ ਖੋਲ੍ਹਿਆ ਵਾ ਤੇ ਆਹ ਤਾਲੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਜੀ ਮੋਟੇ ਤਾਲੇ ਦੇਖੋ ਜੀ, ਫਿਰ ਵੀ ਇਹਨਾਂ ਨੇ ਕਿਸ ਤਰ੍ਹਾਂ ਤੋੜੇ ਆ, ਦੇਖੋ ਵਾਰਦਾਤ। ਤੋਂ ਕਿਤੇ ਨਾ ਕਿਤੇ ਇਹ ਪ੍ਰਸ਼ਾਸਨ ਦੇ ਉੱਪਰ ਵੀ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਚੋਰੀ ਦੀਆਂ ਵਾਰਦਾਤਾਂ ਨੇ ਜੋ ਲੁਧਿਆਣੇ ਸ਼ਹਿਰ ਦੇ ਵਿੱਚ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ। ਚੋਰ ਜਿਹੜੇ ਪ੍ਰਸ਼ਾਸਨ ਨੂੰ ਛਿੱਕੇ ਟੰਗ ਕੇ ਰੱਖਦੇ ਆ ਤੇ ਪ੍ਰਸ਼ਾਸਨ ਨੂੰ ਕੁਝ ਨਹੀਂ ਸਮਝਦੇ ਕਿ ਦਿਨੋਂ ਦਿਨ ਇਹਨਾਂ ਦੇ ਹੌਸਲੇ ਵੱਧਦੇ ਜਾ ਰਹੇ, ਨਸ਼ੇ ਦੀ ਪੂਰਤੀ ਲਈ ਇਹ ਚੋਰੀਆਂ ਕਰਦੇ ਨੇ। ਸੋ ਅਸੀਂ ਇੱਥੇ ਇਹਨਾਂ ਨਾਲ ਗੱਲਬਾਤ ਕੀਤੀ, ਇਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ। ਇਹਨਾਂ ਨੇ ਕਿਹਾ ਕਿ ਸਾਡਾ 20,000 ਰੁਪਇਆ ਗੱਲੇ ਦੇ ਵਿੱਚੋਂ ਲੈ ਗਏ ਨੇ ਤੇ ਰਾਤ ਨੂੰ ਜੋ ਚੋਰ ਸੀਗੇ ਉਹਨਾਂ ਨੇ ਸੱਬਲਾਂ ਪਾ ਕੇ ਤਾਲੇ ਤੋੜੇ ਨੇ। ਤੁਹਾਡੇ ਨਾਲ ਅਸੀਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਨੇ ਕੈਮਰਾਮੈਨ ਜੀ ਨੇ। ਤੋਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਸਖਤ ਤੋਂ ਸਖਤ ਇਹਨਾਂ ਚੋਰਾਂ ਦੇ ਉੱਪਰ ਨੱਥ ਪਾਈ ਜਾਵੇ, ਜੋ ਲੁੱਟਾਂ ਖੋਹਾਂ ਕਰਦੇ ਨੇ, ਇਹ ਵਾਰਦਾਤਾਂ ਕਰਦੇ ਨੇ, ਇਹਨਾਂ ਤੋਂ ਨੱਥ। ਇੱਥੇ ਨਾਲ ਦੇ ਤੋਂ ਦੁਕਾਨਦਾਰ ਹੈ, ਉਹਨਾਂ ਨੇ ਇਹਨਾਂ ਨੂੰ ਦੱਸਿਆ ਜਿਹਨਾਂ ਦੇ ਚੋਰੀ ਹੋਈ ਵੀ ਤੁਹਾਡੇ ਚੋਰੀ ਦੀ ਵਾਰਦਾਤ ਹੋਈ ਹੈ, ਇਹਨਾਂ ਨੇ ਜਾਣਕਾਰੀ ਉਹਨਾਂ ਨੂੰ ਦਿੱਤੀ। ਹਾਂਜੀ, ਕੀ ਨਾਮ ਹੈ ਤੁਹਾਡਾ?
ਸੁਭਾ ਰਾਮ ਜੀ।
ਤੇ ਸੁਧਾ ਰਾਮ ਜੀ, ਕੀ ਮਾਮਲਾ ਕਿੱਦਾਂ ਇੱਥੇ ਚੋਰਾਂ ਦਾ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਦੁਕਾਨ ਦੇ ਸ਼ਟਰ ਭੰਨ ਰਹੇ ਨੇ, ਕੀ ਮਾਮਲਾ?
ਮੈਂ मैं दोनों क्या नाम है नहा रहा था, उसके बाद गली से एक जनानी आई। जनानी बोली कि तुम डॉक्टर साहब का वो शटर डाउन वो तोड़ा हुआ है ताला। फिर मेरा मुंडा निकल कर देखा, फिर उन्होंने फ़ोन किया कि तो डॉक्टर साहब आपका ताला तोड़ा हुआ है।
ਕਿੰਨੇ ਵਜੇ ਦਾ ਟਾਈਮ ਸੀਗਾ?
ये करीब 2-2:30 बजे का टाइम।
ਤੇ ਜਦੋਂ ਇਹਨਾਂ ਨੇ ਸੱਟਾਂ ਸੁੱਟਾਂ ਮਾਰੀ ਨੇ, ਆਵਾਜ਼ ਨਹੀਂ ਆਈ ਹੈਗੀ ਸ਼ਟਰ ਦੀ ਜੀ?
नहीं जी, वो मैं पीछे रहता हूँ, सुनाई नहीं पड़ा उधर।
ਕਿਉਂਕਿ ਭਾਈ ਮੋਟੇ ਤਾਲੇ ਆ, ਦੇਖੋ ਜੇ ਇਹਨਾਂ ਨੂੰ ਸੱਟਾਂ ਮਾਰਦੇ ਆ, ਭੰਨਦੇ ਆ, ਤਾਂ ਇਹਨਾਂ ਦੀ ਆਵਾਜ਼ ਆਉਂਦੀ ਹੁੰਦੀ ਹੈ, ਜ਼ੋਰ ਦੀ ਆਵਾਜ਼ ਆਉਂਦੀ।
हाँ जी, हाँ हाँ।
ਤੁਹਾਨੂੰ ਕੋਈ ਤਰ੍ਹਾਂ ਦਾ ਪਤਾ ਨਹੀਂ ਲੱਗਿਆ ਜੀ?
नहीं नहीं, पता नहीं लगा।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਫਿਰ ਕਿ ਸ਼ਟਰ ਭੰਨ ਰਹੇ ਨੇ?
सुबह पता लगा है।
ਅੱਛਾ, ਸੁਬਾਹ ਪਤਾ ਲੱਗਾ, ਰਾਤ ਕੋ ਪਤਾ ਲੱਗਾ?
ना, रात को नहीं पता लगा।
ਅੱਛਾ, ਚਲੋ ਠੀਕ ਹੈ। ਤੇ ਮੈਡਮ ਵੀ ਮੌਜੂਦ ਨੇ। ਮੈਡਮ, ਇਹ ਕੀ ਗੱਲਬਾਤ ਕੀ ਹੈ? ਤੇ ਕਲੀਨਿਕ ਦੇ ਸਾਡੇ ਨਾਲ ਪੰਜਾਬ ਕਲੀਨਿਕ ਦੇ ਮੈਡਮ ਜੋ ਓਨਰ ਨੇ, ਉਹ ਵੀ ਮੌਜੂਦ ਨੇ। ਮੈਡਮ, ਕੀ ਨਾਮ ਹੈ ਤੁਹਾਡਾ?
ਮੈਂ ਡਾਕਟਰ ਮਨਜੀਤ ਕੌਰ।
ਹਾਂਜੀ ਮੈਡਮ, ਇਹ ਕੀ ਮਾਮਲਾ ਕੀ ਹੋਇਆ ਮੈਡਮ? ਦਿਨੋਂ ਦਿਨ ਜੋ ਇਹ ਲੁੱਟਾਂ ਖੋਹਾਂ ਦੀ ਵਾਰਦਾਤਾਂ ਜੋ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਇਹਨਾਂ ਨੂੰ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈ ਤੇ ਐਕਸ਼ਨ ਲੈਣਾ ਚਾਹੀਦਾ ਵਾ, ਕਿਉਂਕਿ ਇਸ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਹੀ ਵਾਰਦਾਤਾਂ ਹੋਣ ਲੱਗ ਗਈਆਂ। ਨਾ ਦਿਨੇ ਨਾ ਦੁਪਹਿਰੇ ਵੀ ਇਹੀ ਕੁਛ ਹੁੰਦਾ, ਰਾਤ ਨੂੰ ਵੀ ਇਹ ਕੁਛ ਹੀ ਹੋ ਜਾ ਰਿਹਾ ਵਾ।
ਤੇ ਮੈਡਮ, ਹੁਣ ਕੀ ਕੀ ਲੈ ਕੇ ਗਏ ਨੇ ਤੁਹਾਡੇ ਇੱਥੋਂ? ਤਾਲੇ ਅਸੀਂ ਦੇਖਿਆ ਕਿ ਤਾਲੇ ਭੰਨੇ ਪਏ ਨੇ, ਸੱਬਲਾਂ ਪਾ ਕੇ ਸ਼ਟਰ ਵੀ ਖੋਲ੍ਹਿਆ ਹੋਇਆ ਨਾਲ। ਦੇਖੋ, ਸਾਰੇ ਮੋਟੇ ਤਾਲੇ ਨੇ, ਆਮ ਤਾਂ ਨਹੀਂ ਖੋਲ੍ਹਦੇ ਹੈਗੇ ਜੀ ਇਹ। ਇਹਨੇ ਕਿਸੇ ਵੱਡੇ ਚੀਜ਼ਾਂ ਨਾਲ ਇਹਨੂੰ ਖੋਲ੍ਹਿਆ, ਸੱਬਲਾਂ ਵਗੈਰਾ ਨਾਲ। ਤੇ ਕਿੰਨਾ ਨੁਕਸਾਨ ਹੋਇਆ ਤੁਹਾਡਾ, ਕਿੰਨੇ ਪੈਸੇ ਲੱਗੇ?
ਮੈਂ ਤਾਂ 20,000 ਰੁਪਈਆ ਜੀ ਨੈਟ ਲੈ ਗਏ ਆ ਜੀ।
ਤੇ ਉਸ ਤੋਂ ਇਲਾਵਾ ਕੋਈ ਹੋਰ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਹੋਰ ਕੋਈ ਨੁਕਸਾਨ ਨਹੀਂ ਹੋਇਆ, ਬਸ ਜਿਹੜਾ ਸ਼ਟਰ ਸ਼ੁਟਰ ਭੰਨਿਆ ਉਹ ਹੀ ਹੋਇਆ ਨੁਕਸਾਨ। ਵੈਸੇ ਕੈਸ਼ 20,000 ਰੁਪਇਆ ਸੀ, ਉਹ ਪੂਰੇ ਦਾ ਪੂਰਾ ਲੈ ਗਏ।
ਤੇ ਹੁਣ ਮੈਡਮ, ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਐਕਸ਼ਨ ਲੈਣ ਇਹਦੇ ਅਗੇਂਸਟ, ਦੇਖਣ ਵੀ ਇਹਨਾਂ 'ਤੇ ਠੱਲ ਪਾਈ ਜਾਵੇ, ਜਿਹੜੀ ਇਹਨਾਂ ਨੂੰ ਚੋਰ ਕੇ ਤੁਰੇ ਫਿਰਦੇ, ਨਸ਼ੇੜੀ ਫਿਰਦੇ ਆ।
ਹੁਣ ਦਿਨੋਂ ਦਿਨ ਇਹਨਾਂ ਦਾ ਹੌਸਲਾ ਵੱਧਦਾ ਜਾ ਰਿਹਾ ਵਾ, ਇਹਨਾਂ ਨੂੰ ਨੱਥ ਨਹੀਂ ਪੈ ਰਹੀ ਹੈਗੀ। ਕਿਤੇ ਨਾ ਕਿਤੇ ਇਹ ਬੇਫਿਕਰ ਹੋ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ। ਕੀ ਕਹਿਣਾ ਚਾਹੋਗੇ?
ਉਹੀ ਹੈ ਨਾ, ਪਰ ਇਹ ਤਾਂ ਪ੍ਰਸ਼ਾਸਨ ਇਹਨਾਂ 'ਤੇ ਕੰਟਰੋਲ ਕਰੂਗਾ ਤਾਂ ਹੀ ਗੱਲ ਬਣਨੀ ਹੈ, ਇੱਦਾਂ ਤਾਂ ਗੱਲ ਬਣਨੀ ਨਹੀਂ। ਪੁਲਿਸ ਵਾਲੇ ਦੇਖਣਗੇ ਇਹਨਾਂ ਨੂੰ, ਫੜਨ ਇਹਨਾਂ 'ਤੇ ਕਾਰਵਾਈ ਕਰਨ, ਤਾਂ ਹੀ ਗੱਲ ਬਣਨੀ। ਇੱਦਾਂ ਤਾਂ ਹੋਣਾ ਨਹੀਂ, ਇੱਦਾਂ ਤਾਂ ਇਹਨਾਂ ਦਾ ਹੌਸਲੇ ਵਧੀ ਜਾਂਦੇ ਆ ਦਿਨ ਬ ਦਿਨ।
ਇੱਦਾਂ ਦੇ ਕੋਈ ਵੀ ਵਾਰਦਾਤ ਕਰ ਸਕਦੇ ਆ।
ਹਾਂ, ਇਹ ਤਾਂ ਕੋਈ ਵੀ ਵਾਰਦਾਤ ਕਰ ਸਕਦੇ ਆ।
ਠੀਕ ਹੈ, ਧੰਨਵਾਦ ਜੀ। ਤੇ ਅਸੀਂ ਡਾਕਟਰ ਮਨਜੀਤ ਕੌਰ ਜੀ ਸਾਡੇ ਨਾਲ ਸੀਗੇ, ਜੋ ਕਿ ਕਲੀਨਿਕ ਜਿਨ੍ਹਾਂ ਦੇ ਚੋਰੀ ਹੋਈ, ਉਹਨਾਂ ਨੇ ਵੀ ਸਾਡੇ ਨਾਲ ਗੱਲਬਾਤ ਕੀਤੀ। ਉਹਨਾਂ ਨੂੰ ਪਾਈ ਜਾਵੇ ਤਾਂ ਕਿ ਲੋਕ ਸੁੱਖ ਦਾ ਸਾਹ ਲੈ ਸਕਣ। ਸੋ ਫਿਲਹਾਲ ਦੋਸਤੋ, ਇਹ ਸੀ ਸਾਡੀ ਅੱਜ ਦੀ ਖਬਰ। ਬਾਕੀ ਖਬਰਾਂ ਦੇ ਲਈ ਤੁਸੀਂ ਦੇਖਦੇ ਰਹੋ Lehar India News. Cameraman Gurpal Singh ਦੇ ਨਾਲ ਮੈਂ ਸੰਜੀਵ ਕੁਮਾਰ, Lehar India News, ਲੁਧਿਆਣਾ।